ਸਤਿ ਸ੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹੋਏ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਤੇ ਉਹ ਵੀਡੀਓ ਉਹੀ ਪਿਛਲੀ ਵੀਡੀਓ ਦਾ ਸੈਕੰਡ ਭਾਗ ਆ। ਆਪਾਂ ਪਹਿਲਾਂ ਇੱਕ ਵੀਡੀਓ ਬਣਾਈ ਸੀ ਮਿਰਜ਼ੇ ਦੇ ਬਾਰੇ ਦੇ ਵਿੱਚ ਕਿ Mirza ਸੀ ਜਿਹੜਾ ਕਿ ਉਹਦੇ ਕੋਲੇ ਬੱਕੀ ਆਈ ਕਿਵੇਂ ਸੀ, ਇਹ ਗੱਲਬਾਤ ਆਪਾਂ ਕਰ ਲਈ ਸੀ। ਉਸ ਤੋਂ ਇਲਾਵਾ ਆਪਾਂ ਦੱਸਿਆ ਸੀ ਕਿ ਜਿਹੜਾ ਸ਼ਹਿਜ਼ਾਦਾ ਸਲੀਮ ਸੀ, ਯਾਨੀ ਕਿ ਅਕਬਰ ਦਾ ਪੁੱਤਰ ਜਿਹੜਾ ਬਾਅਦ ਚ ਬਾਦਸ਼ਾਹ ਜਹਾਂਗੀਰ ਬਣਿਆ, ਕਿ ਉਹਦੇ ਨਾਲ Mirza ਸੀ ਜਿਹੜਾ ਉਹਦੀ ਦੋਸਤੀ ਕਿਵੇਂ ਪਈ ਸੀ, ਕਿਵੇਂ ਉਹ ਆਪਸ ਵਿੱਚ ਇੱਕ ਦੋਸਤ ਬਣੇ ਹੋਏ ਸੀ ਤੇ ਕਿਵੇਂ ਅਕਬਰ ਦੇ ਤਬੇਲੇ ਚੋਂ ਬੱਕੀ ਸੀ ਜਿਹੜੀ ਉਹ ਉਹਨੂੰ ਮਿਰਜ਼ੇ ਨੂੰ ਮਿਲੀ ਸੀ। ਤੇ ਅੱਜ ਆਪਾਂ ਗੱਲਬਾਤ ਇਹਦੇ ਦੂਜੇ ਭਾਗ ਦੀ ਕਰਾਂਗੇ। ਉਹ ਭਾਗ ਇਹ ਆ ਕਿ ਆਖਰ ਜਿੰਨੇ ਕਿੱਸਾਕਾਰ ਹੋਏ ਆ ਉਹਨਾਂ ਨੇ ਸਾਹਿਬਾ ਬੁਰੀ ਬਣਾ ਦਿੱਤੀ। ਜਿਵੇਂ ਗੁਰਦਾਸ ਮਾਨ ਸਾਹਿਬ ਦਾ ਪਿੱਛੇ ਜਿਹੇ ਇੱਕ ਗਾਣਾ ਸੀਗਾ ਕਿ ਕੱਲੀ ਸਾਹਿਬਾ ਸੱਤ ਭਰਾ ਤੇ ਬਾਕੀ ਕਿੱਸਾਕਾਰਾਂ ਨੇ, ਕੱਲੀ ਸਾਹਿਬਾ ਬੁਰੀ ਬਣਾਤੀ ਮਰਦ ਹਜ਼ਾਰਾਂ ਨੇ। ਕਿ ਕੱਲੀ ਸਾਹਿਬਾ ਦਾ ਅਸੀਂ ਦੋਸ਼ ਆ ਜਿਹੜਾ ਮੜ੍ਹ ਦਿੱਤਾ ਗਿਆ। ਕਾਫੀ ਗੀਤ ਆ, ਜਿਵੇਂ ਇੱਕ ਗੀਤ ਸੀਗਾ ਕਿ ਸਾਹਿਬਾ ਬਣੀ ਭਰਾਵਾਂ ਦੀ ਤੇ ਭਾਈਆਂ ਤੋਂ ਯਾਰ ਮਰਵਾਤਾ। ਸੋ ਕੱਲੀ ਸਾਹਿਬਾ ਦਾ ਇੱਥੇ ਕਸੂਰ ਨਹੀਂ ਸੀਗਾ ਤੇ ਕਿਤੇ ਨਾ ਕਿਤੇ ਮਿਰਜ਼ੇ ਦਾ ਕਸੂਰ ਵੀ ਸੀਗਾ। ਸੋ ਅੱਜ ਆਪਾਂ ਗੱਲਬਾਤ ਉਸੇ ਦੀ ਕਰਾਂਗੇ ਕਿ Mirza ਆਖਰ ਮਰਿਆ ਕੀ ਸੀ, ਉਹਦੀ ਮੌਤ ਪਿੱਛੇ ਇੱਕ ਥਿਊਰੀ ਹੈ ਕੀ ਕੀ ਸੀ। ਸੋ ਇਸ ਕਰਕੇ ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਜੇ ਚੰਗੀ ਲੱਗੇ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਸੈਕੰਡ ਪਾਰਟ ਦੀ। ਤੇ ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਜਿਹੜਾ Mirza ਤੇ ਸਾਹਿਬਾ ਸੀ ਨਾ, ਉਹ ਸੀ ਮਾਮੇ ਤੇ ਭੂਆ ਦੇ ਪੁੱਤਰ ਸੀਗੇ ਆਪਸ ਦੇ ਵਿੱਚ, ਤੇ ਦੋਵਾਂ ਦਾ ਜਿਹੜਾ ਰਿਸ਼ਤਾ ਉਹ ਵੀ ਪੱਕਾ ਹੋਇਆ ਹੋਇਆ ਸੀ। ਪਰ ਇਸ ਦੇ ਬਾਵਜੂਦ ਵੀ ਉਹਨਾਂ ਦਾ ਵਿਆਹ ਨਹੀਂ ਹੁੰਦਾ। ਇਹਦੇ ਪਿੱਛੇ ਕਾਰਨ ਕੀ ਸੀ? ਇਹਦੇ ਪਿੱਛੇ ਕਾਰਨ ਸੀਗੀ ਜਿਹੜੀ ਕਬੀਲਿਆਂ ਦੀ ਆਪਸੀ ਦੁਸ਼ਮਣੀ ਆ। ਕਬੀਲਿਆਂ ਦੀ ਆਪਸੀ ਦੁਸ਼ਮਣੀ ਕੱਲੀ ਉਹਨਾਂ ਦੇ ਵਿੱਚ ਨਹੀਂ ਸੀ। ਜੇ ਤੁਸੀਂ ਸਾਡੀਆਂ ਪਿਛਲੀਆਂ ਵੀਡੀਓ ਦੇਖੀਆਂ ਹੋਣ, ਸੰਧੂ ਗੋਤ ਹੋ ਗਈ ਜਾਂ ਸਿੱਧੂ ਹੋ ਗਈ ਜਾਂ ਧਾਲੀਵਾਲ, ਅਸੀਂ ਇਹਨਾਂ ਗੋਤਾਂ ਤੇ ਵੀਡੀਓ ਬਣਾਈ ਹੋਈ ਆ। ਤੇ ਜਿਹੜੇ ਇਹ ਸੀ ਨਾ, ਇਹ ਇਲਾਕਿਆਂ ਪਿੱਛੇ ਲੜਦੇ ਰਹਿੰਦੇ ਸੀ। ਇਹਨਾਂ ਦੀ ਜਿਹੜੀ ਲੜਾਈ ਸੀ ਇਲਾਕਿਆਂ ਨੂੰ ਲੈ ਕੇ, ਜ਼ਮੀਨਾਂ ਨੱਪਣ ਪਿੱਛੇ ਇਹ ਆਪਸ ਵਿੱਚ ਟਕਰਾਉਂਦੇ ਰਹਿੰਦੇ ਸੀ ਜਿਹੜੇ ਆ ਕਬੀਲੇ ਹੁੰਦੇ ਸੀ। ਤੇ ਜਿਹੜੀ ਸਾਹਿਬਾ ਸੀ ਉਹ ਸੀ ਸਿਆਲ ਕਬੀਲੇ ਦੇ ਵਿੱਚੋਂ ਤੇ ਜਿਹੜਾ Mirza ਸੀ ਉਹ ਸੀ ਖਰਲ ਕਬੀਲੇ ਦੇ ਵਿੱਚੋਂ। ਜਿਹੜੇ ਸਿਆਲ ਕਬੀਲੇ ਵਾਲੇ ਸੀਗੇ ਉਹ ਥੋੜ੍ਹੇ ਜਿਹੇ ਜ਼ਿਆਦਾ ਅਮੀਰ ਸੀ ਤੇ ਖਰਲ ਕਬੀਲੇ ਵਰਗੇ ਥੋੜ੍ਹੇ ਜਿਹੇ ਜਿਹੜੇ ਸੀ ਉਹ ਮੱਧ ਵਰਗੀ ਸੀ। ਪਹਿਲਾਂ ਇਹਨਾਂ ਕਬੀਲਿਆਂ 'ਚ ਆਪਸ 'ਚ ਰਿਸ਼ਤੇ ਹੋ ਜਾਂਦੇ ਸੀ, ਜਿੱਦਾਂ ਕਿ ਸਾਹਿਬਾ ਦੀ ਸੌਰੀ ਮਿਰਜ਼ੇ ਦੀ ਜਿਹੜੀ ਮਾਂ ਸੀ ਉਹ ਸਾਹਿਬਾ ਦੇ ਪਿਓ ਦੀ ਸਕੀ ਭੈਣ ਸੀ, ਯਾਨੀ ਕਿ ਭੈਣ ਭਰਾ ਸੀ। ਪਹਿਲਾਂ ਰਿਸ਼ਤਾ ਹੋਇਆ ਹੋਇਆ ਸੀ ਮਿਰਜ਼ੇ ਦੇ ਪਿਓ ਨੂੰ, ਯਾਨੀ ਕਿ ਆਪਦੀ ਜਿਹੜੀ ਸੀ ਉਸ ਮਾਮੇ ਦੀ ਭੈਣ ਹੀ ਸੀਗੀ ਮਿਰਜ਼ੇ ਦੇ। ਸੋ ਇਸ ਕਰਕੇ ਉਹ ਮਾਮੇ ਦੀ ਕੁੜੀ ਸੀ ਸਾਹਿਬਾ। ਪਰ ਬਾਅਦ ਚ ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਜਦੋਂ ਇਹਨਾਂ ਕਬੀਲਿਆਂ ਦੀ ਆਪਸੀ ਦੁਸ਼ਮਣੀ ਪੈ ਜਾਂਦੀ, ਖਰਲ ਕਬੀਲੇ ਦੀ ਤੇ ਸਿਆਲ ਕਬੀਲੇ ਦੀ, ਤੇ ਉਸ ਤੋਂ ਬਾਅਦ ਇਹ ਰਿਸ਼ਤਾ ਨਹੀਂ ਹੁੰਦਾ। ਕਿਉਂਕਿ ਜਿਹੜਾ ਸਮੀਰ ਖਾਨ ਸੀ ਸਾਹਿਬਾ ਦਾ ਭਰਾ, ਤੇ ਉਹ ਚਾਹੁੰਦਾ ਸੀ ਕਿ ਜਿਹੜਾ ਸਾਹਿਬਾ ਦਾ ਰਿਸ਼ਤਾ ਉਹ ਕੀਤਾ ਜਾਵੇ ਜਿਹੜਾ ਚੰਦੜ ਕਬੀਲਾ ਉਹਦਾ ਜਿਹੜਾ ਇੱਕ ਨੌਜਵਾਨ ਸੀ ਜਿਹਦਾ ਨਾਂ ਸੀ ਤਾਹਿਰ ਖਾਨ, ਤਾਹਿਰ ਖਾਨ ਦੇ ਨਾਲ ਉਹ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ।
ਤੇ ਜਦੋਂ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਤੇ ਮਿਰਜ਼ੇ ਨੂੰ ਜਦੋਂ ਇਸ ਚੀਜ਼ ਦੀ ਖਬਰ ਮਿਲਦੀ ਆ ਕਿ ਸਾਹਿਬਾ ਦਾ ਰਿਸ਼ਤਾ ਜਿਹੜਾ ਪੱਕਾ ਕਰ ਦਿੱਤਾ ਗਿਆ, ਤੇ ਉਹ ਦਾਨਾਬਾਦ ਤੋਂ ਸਿਆਲ ਜਿਹੜਾ ਪਹੁੰਚਦਾ ਹੈ। ਤਕਰੀਬਨ ਇਹ ਸਫ਼ਰ ਹੈਗਾ ਨੱਬੇ ਤੋਂ ਪਚਾਨਵੇਂ ਕਿਲੋਮੀਟਰ ਦਾ, ਜਿਹੜਾ ਬੱਕੀ ਤੇ ਤੈਅ ਕਰਕੇ ਪਹੁੰਚਦਾ, ਕਿਉਂਕਿ ਉਹਦੀ ਜਿਹੜੀ ਮੰਗ ਸੀ ਬਚਪਨ ਦੇ ਵਿੱਚ, ਕਹਿੰਦੇ ਆ ਕਿ ਜਿਹੜਾ ਸਾਹਿਬਾ ਦਾ ਪਿਓ ਸੀ ਉਹਨੇ ਮਿਰਜ਼ੇ ਦੀ ਮਾਂ ਨੂੰ ਇਹ ਵਚਨ ਦਿੱਤਾ ਸੀ ਕਿ ਜਦੋਂ ਸਾਹਿਬਾ ਵੱਡੀ ਹੋ ਜਾਊਗੀ ਮੈਂ ਇਹਦਾ ਵਿਆਹ ਮਿਰਜ਼ੇ ਨਾਲ ਕਰ ਦਾਂਗਾ। ਸੋ ਇਸ ਕਰਕੇ ਮਿਰਜ਼ੇ ਲਈ ਸਭ ਤੋਂ ਜ਼ਰੂਰੀ ਸੀ ਆਪਦੀ ਮੰਗ ਵਿਆਹੁਣੀ, ਕਿਉਂਕਿ ਇਹ ਤਾਂ ਪੰਜਾਬ 'ਚ ਅਕਸਰ ਹੀ ਕਿਹਾ ਜਾਂਦਾ ਕਿ ਜੱਟ ਦੀ ਜਿਹੜੀ ਮੰਗ ਹੁੰਦੀ ਹੈ ਜੱਟ ਕਦੇ ਛੱਡਦਾ ਨਹੀਂ ਆ। ਸੋ ਇਸ ਕਰਕੇ ਜਦੋਂ Mirza ਉੱਥੇ ਪਹੁੰਚਦਾ ਤੇ ਉਸ ਤੋਂ ਬਾਅਦ ਤਕਰੀਬਨ ਸਾਰਿਆਂ ਨੂੰ ਆਪਾਂ ਨੂੰ ਕਹਾਣੀ ਦਾ ਪਤਾ ਹੀ ਹੈ ਕਿ ਸਾਹਿਬਾ ਨੂੰ ਭਜਾ ਕੇ ਉਹ ਲੈ ਜਾਂਦਾ ਤੇ ਵਾਪਸ ਦਾਨਾਬਾਦ। ਸੋ ਹੁਣ ਇੱਥੋਂ ਕਹਾਣੀ ਸ਼ੁਰੂ ਹੁੰਦੀ ਆ ਕਿ ਸਾਹਿਬਾ ਜਦੋਂ ਬੁਰੀ ਬਣਾ ਦਿੱਤੀ ਜਾਂਦੀ ਆ। ਅਸਲ ਦੇ ਵਿੱਚ ਮਿਰਜ਼ੇ ਨੂੰ ਹੰਕਾਰ ਸੀ ਆਪਣੀ ਬੱਕੀ ਦੇ ਉੱਤੇ, ਤੇ ਤੁਸੀਂ ਕਿੱਸੇ 'ਚ ਪੜ੍ਹਿਆ ਹੀ ਹੋਣਾ ਕਿ ਮੇਰੀ ਬੱਕੀ ਨਾ ਨਿੰਦ ਕੇ ਜਾ, ਇਹ ਪਾਣੀ ਪੀਂਦੀ ਅੰਬਰੋਂ ਤੇ ਅਰਸ਼ੋਂ ਚੁੱਕਦੀ ਘਾਹ, ਮੇਰੀ ਬੱਕੀ ਤੋਂ ਡਰਨ ਫਰਿਸ਼ਤੇ ਤੇ ਜੱਟ ਤੋਂ ਡਰੇ ਖੁਦਾ। ਸੋ ਇਸ ਕਰਕੇ ਉਹਨੂੰ ਬੱਕੀ ਤੇ ਮਾਣ ਸੀ। ਬਟ ਜੇ ਆਪਾਂ ਥਿਊਰੀ ਦੇ ਹਿਸਾਬ ਨਾਲ ਸੋਚੀਏ ਤੇ ਇੱਕ ਰਾਤ ਪਹਿਲਾਂ ਉਹ ਬੱਕੀ ਨੱਬੇ ਤੋਂ ਪਚਾਨਵੇਂ ਕਿਲੋਮੀਟਰ ਸਫ਼ਰ ਤੈਅ ਕਰਕੇ ਆਈ ਆ, ਤੇ ਫਿਰ ਵਾਪਸ ਨੱਬੇ ਪਚਾਨਵੇਂ ਕਿਲੋਮੀਟਰ ਉਹਨੇ ਸਫ਼ਰ ਤੈਅ ਕਰਨਾ ਲਗਾਤਾਰ, ਯਾਨੀ ਕਿ ਉਹਦਾ ਸਫ਼ਰ ਬਣ ਜਾਂਦਾ ਇੱਕ ਸੌ ਅੱਸੀ ਤੋਂ ਇੱਕ ਸੌ ਨੱਬੇ ਕਿਲੋਮੀਟਰ ਦੇ ਕਰੀਬ। ਤੇ ਹੁਣ ਇਹ ਵੀ ਨਹੀਂ ਕਿ ਬੱਕੀ ਤੁਸੀਂ ਨਾਰਮਲ ਤੁਸੀਂ ਘੋੜਾ ਭਜਾਉਂਦੇ ਹੋ ਪੰਜਾਹ ਸੱਠ ਸੱਤਰ ਦੀ ਸਪੀਡ ਉਹ ਕੱਢ ਦਿੰਦਾ, ਪਰ ਲਗਾਤਾਰ ਇੰਨਾ ਸਪੀਡ 'ਚ ਘੋੜਾ ਨਹੀਂ ਭੱਜ ਸਕਦਾ ਕਿਉਂਕਿ ਉਹਨੂੰ ਸਲੋ ਵੀ ਕਰਨਾ ਪੈਂਦਾ। ਪਰ ਉਹ ਸ਼ਾਇਦ ਕਿਹਾ ਜਾਂਦਾ ਕਿ ਉਹਨੇ ਬੱਕੀ ਨੂੰ ਸਾਹ ਹੀ ਨਹੀਂ ਲੈਣ ਦਿੱਤਾ। ਪਰ ਹੁਣ ਕਹਾਣੀ ਜੁੜਦੀ ਆ ਆ ਕੇ ਜਿੱਥੇ ਸਾਹਿਬਾ ਤੇ ਮਿਰਜ਼ੇ ਨੂੰ ਕਤਲ ਕੀਤਾ ਜਾਂਦਾ, ਉਹ ਜਿਹੜੀ ਜਗ੍ਹਾ ਉਹ ਹੈਗੀ ਦਾਨਾਬਾਦ, ਜਿੱਥੋਂ ਦਾ Mirza ਸੀ ਉਹਦੇ ਪਿੰਡ ਤੋਂ ਤਕਰੀਬਨ ਦੋ ਤੋਂ ਢਾਈ ਕਿਲੋਮੀਟਰ ਬਾਹਰ-ਬਾਹਰ। ਹੁਣ ਇੰਨਾ ਵੀ ਨਹੀਂ ਕੋਈ ਥੱਕਿਆ ਹੋ ਸਕਦਾ ਕਿ ਉਹਨੂੰ ਜਿਹੜੀ ਨੀਂਦ ਆਉਣੀ ਆ ਉਹ ਪਿੰਡ ਤੋਂ ਦੋ ਕਿਲੋਮੀਟਰ ਪਹਿਲਾਂ ਹੀ ਆਉਣੀ ਆ। ਜੇ ਇੰਨਾ ਸਫ਼ਰ ਬੰਦੇ ਨੇ ਤਰਾਨਵੇਂ ਕਿਲੋਮੀਟਰ ਤੈਅ ਕਰ ਹੀ ਲਿਆ ਤੇ ਦੋ ਕਿਲੋਮੀਟਰ ਹੋਰ ਆਪਦੇ ਘਰੇ ਜਾ ਕੇ ਵੀ ਸੌਂ ਸਕਦਾ ਸੀ ਉਹ। ਤੇ ਇੱਥੋਂ ਤੱਕ ਵੀ ਇੱਕ ਬਲਜੀਤ ਬੱਲੀ ਹੋਏ ਆ, ਉਹਨਾਂ ਲੇਖਕ ਆ, ਉਹਨਾਂ ਨੇ ਤਾਂ ਲਿਖਿਆ ਹੋਇਆ ਕਿ ਮਿਰਜ਼ੇ ਨੂੰ ਹੋ ਸਕਦਾ ਕਿ ਉੱਥੇ ਉਹਨਾਂ ਨੇ ਘੇਰ ਲਿਆ ਹੋਵੇ, ਕਿਉਂਕਿ ਬੱਕੀ ਥੱਕੀ ਸੀ, ਉਹ ਇੰਨਾ ਭੱਜ ਨਹੀਂ ਸੀ ਸਕਦੀ ਕਿਉਂਕਿ ਦੋ ਦਿਨ ਤੋਂ ਉਹ ਸਫ਼ਰ ਕਰ ਰਹੀ ਸੀ। ਤੇ ਉਹਨਾਂ ਦੇ ਜਿਹੜੇ ਖਰਲਾਂ ਦੇ ਘੋੜੇ ਸੀਗੇ, ਸੌਰੀ ਖਰਲਾਂ ਦੇ ਕਹਤਾ, ਜੋ ਸਿਆਲਾਂ ਦੇ ਘੋੜੇ ਸੀਗੇ ਉਹ ਤਜ਼ੋ ਤਰ ਸੀਗੇ ਤੇ ਉਹ ਆ ਕੇ ਉਹਦੇ ਨਾਲ ਰਲ ਗਏ ਸੀ। ਉਹਨਾਂ ਨੇ ਹੋ ਸਕਦਾ ਉੱਥੇ ਆ ਕੇ ਉਹਨਾਂ ਨੂੰ ਘੇਰ ਲਿਆ ਹੋਵੇ। ਤੇ ਜੇ ਦੂਜੀ ਥਿਉਰੀ ਦੇ ਹਿਸਾਬ ਨਾਲ ਵੀ ਆਪਾਂ ਸੋਚੀਏ, ਉਹ ਇਹ ਬਣਦੀ ਆ ਕਿ ਹੋ ਸਕਦਾ ਕਿ Mirza ਉੱਥੇ ਜਾਣ ਕੇ ਰੁਕਿਆ ਹੋਵੇ, ਤੇ ਰੁਕਿਆ ਕਿਸ ਲਈ ਹੋਵੇ ਕਿ ਉਹ ਸਮੀਰ ਖਾਨ ਨੂੰ ਤੇ ਤਾਹਿਰ ਖਾਨ ਨੂੰ ਮਾਰ ਸਕੇ, ਕਿਉਂਕਿ ਉਹਨੂੰ ਇਹ ਉਮੀਦ ਹੋਵੇ ਕਿ ਚਲੋ ਮੈਂ ਪਿੰਡ ਤੋਂ ਦੋ ਕਿਲੋਮੀਟਰ ਹੀ ਦੂਰ ਬੈਠਾ ਤੇ ਘਰੋਂ ਮੇਰੇ ਭਰਾ ਆ ਹੀ ਜਾਣਗੇ ਮੇਰੀ ਮਦਦ ਕਰਨ ਵਾਸਤੇ।
ਕਿਉਂਕਿ ਇਹਦੇ ਵਿੱਚ ਨੀਂਦ ਆਉਣਾ ਤਾਂ ਆਪਾਂ ਮੰਨ ਹੀ ਨਹੀਂ ਸਕਦੇ ਗੇ, ਕਿਉਂਕਿ ਦੋ ਕਿਲੋਮੀਟਰ ਪਿੰਡ ਤੋਂ ਪਹਿਲਾਂ ਸੌਣਾ ਵੀ ਕੋਈ ਜ਼ਿਆਦਾ ਜ਼ਰੂਰੀ ਨਹੀਂ ਆ, ਕਿਉਂਕਿ ਜਿਹੜਾ ਇੰਨਾ ਸਫ਼ਰ ਕਰ ਲਿਆ, ਦੋ ਕਿਲੋਮੀਟਰ ਸਫ਼ਰ ਹੋਰ ਵੀ ਕਰ ਸਕਦਾ ਸੀ। ਉਸ ਤੋਂ ਬਾਅਦ ਪੀਲੂ ਸ਼ਾਇਰ ਲਿਖਦੇ ਆ ਕਿ ਜਿਹੜੀ ਮਿਰਜ਼ੇ ਕੋਲੇ ਕਾਨੀ ਸੀ ਨਾ, ਤੀਰ ਕਮਾਨ, ਜਿਹੜੇ ਤੀਰ ਸੀਗੇ ਉਹ ਤਿੰਨ ਸੌ ਕਾਨੀ, ਤਿੰਨ ਸੌ ਕਾਨੀ ਮਿਰਜ਼ੇ ਸ਼ੇਰ ਦੀ, ਦਿੰਦਾ ਸਿਆਲਾਂ ਨੂੰ ਵੰਡ। ਤੇ ਪਰ ਭੱਠੇ ਦੇ ਵਿੱਚ ਜਿਹੜੀ ਹੁੰਦੀ ਆ, ਕਹਿੰਦੇ ਤਿੰਨ ਸੌ ਕਾਨੀ ਨਹੀਂ ਆ ਸਕਦੀ। ਇਹ ਮੰਨਣਾ ਕਈ ਵਿਦਵਾਨਾਂ ਦਾ ਕਿ ਉਹਦੇ ਵਿੱਚ ਜਿਹੜੀਆਂ ਤੀਰਾਂ ਦੀ ਗਿਣਤੀ ਹੁੰਦੀ ਆ ਉਹ ਸਿਰਫ ਪੰਜਾਹ ਤੋਂ ਸੱਠ ਤੱਕ ਹੀ ਹੋ ਸਕਦੀ ਆ, ਜਿਹੜੀ ਢਾਈ ਤਿੰਨ ਸੌ ਤੀਰ ਆ ਉਹ ਕਹਿੰਦੇ ਭੱਥੇ ਦੇ ਵਿੱਚ ਨਹੀਂ ਆ ਸਕਦੀ। ਪਰ ਫਿਰ ਵੀ ਜੇ ਦੇਖਿਆ ਜਾਵੇ ਤੇ ਜੇ ਸਾਹਿਬਾ ਨੇ ਤੀਰ ਵੀ ਤੋੜੇ, ਐਗਜ਼ਾਮਪਲ ਦੇ ਤੌਰ ਤੇ ਜਿੱਦਾਂ ਇਹਨਾਂ ਨੇ ਦੱਸਿਆ ਕਿ Mirza ਆ ਕੇ ਆਪਦੇ ਆਪਦੇ ਪਿੰਡ ਤੋਂ ਦੋ ਕਿਲੋਮੀਟਰ ਪਹਿਲਾਂ ਹੀ ਸੌਂ ਗਿਆ ਤੇ ਉੱਥੇ ਸਾਹਿਬਾ ਨੇ ਉਹਦੇ ਅਖੇ ਤੀਰ ਤੋੜ ਦਿੱਤੇ। ਹੋ ਸਕਦਾ ਕਿ ਉਹ ਆਪਦੇ ਭਰਾਵਾਂ ਨੂੰ, ਚਲੋ ਹਰ ਕੋਈ ਬਚਾਉਣਾ ਚਾਹੁੰਦਾ ਹੈ, ਕਿਉਂਕਿ ਉਹਨੂੰ ਇਹ ਸੀਗਾ ਕਿ ਜੇ ਮੇਰੇ ਭਰਾ ਮਾਰੇ ਗਏ ਮੇਰੀ ਖਾਤਰ ਤਾਂ ਪਿਓ ਦੀ ਜਿਹੜੀ ਮੈਂ ਇੱਜ਼ਤ ਪਹਿਲਾਂ ਹੀ ਰੋਲ ਕੇ ਆ ਚੁੱਕੀ ਹਾਂ ਤੇ ਭੈਣ ਭਰਾਵਾਂ ਦੀ ਜਿਹੜੀਆਂ ਜ਼ਿੰਦਗੀਆਂ ਉਹ ਵੀ ਬਰਬਾਦ ਹੋ ਜਾਣਗੀਆਂ। ਪਰ ਕੁੱਲ ਮਿਲਾ ਕੇ ਜਿੱਦਾਂ ਇਤਿਹਾਸਕਾਰ ਦੱਸਦੇ ਆ, ਜਿੱਦਾਂ ਮੈਂ ਬਲਜੀਤ ਬੱਲੀ ਜੀ ਦੀ ਗੱਲ ਕੀਤੀ ਆ ਤੇ ਜਾਂ ਜਿਹੜਾ ਅੰਗਰੇਜ਼ ਲਿਖਾਰੀ ਆਪਾਂ ਪਿਛਲੇ ਐਪੀਸੋਡ ਦੇ ਵਿੱਚ ਜਿਨ੍ਹਾਂ ਦੀ ਗੱਲ ਕੀਤੀ ਸੀ, ਜਿਨ੍ਹਾਂ ਨੇ ਕਿਤਾਬ ਲਿਖੀ ਆ ਦਾ ਲੀਜੈਂਡਸ ਆਫ ਪੰਜਾਬ, ਉਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਉਹਦੇ 'ਚ ਸੌਣ ਦੀ ਘਟਨਾ ਦਾ ਜ਼ਿਕਰ ਨਹੀਂ ਮਿਲਦਾ ਕਿ ਉਹ ਆ ਕੇ ਇੱਥੇ ਸੌਂ ਗਿਆ ਸੀ। ਜ਼ਿਆਦਾਤਰ ਦਾ ਇਹੀ ਮੰਨਣਾ ਕਿ ਉਹਨਾਂ ਨੂੰ ਉੱਥੇ ਆ ਕੇ ਘੇਰ ਲਿਆ ਗਿਆ ਸੀ ਜਦੋਂ ਕਿ ਉਹ ਆ ਰਹੇ ਸੀ ਨਾ, ਕਿਉਂਕਿ ਬੱਕੀ ਥੱਕੀ ਸੀ ਤੇ ਜਿਹੜੀ ਉਹਦੀ ਸਪੀਡ ਸੀ ਨਾ ਉਹ ਸਿਆਲਾਂ ਦੇ ਘੋੜਿਆਂ ਦੇ ਬਰਾਬਰ ਨਹੀਂ ਸੀ। ਇਸ ਕਰਕੇ ਉਹਨਾਂ ਨੇ ਉੱਥੇ ਘੇਰ ਕੇ ਉਹਨੂੰ ਮਿਰਜ਼ੇ ਨੂੰ ਜਿਹੜਾ ਮਾਰ ਦਿੱਤਾ ਗਿਆ ਸੀ। ਸੋ ਇਹ ਸੀ ਉਹ ਪੂਰੀ ਕਹਾਣੀ ਜਿਹਦੇ ਵਿੱਚ ਕੱਲੀ ਸਾਹਿਬਾ ਨੂੰ ਬੁਰੀ ਬਣਾ ਦਿੱਤਾ ਗਿਆ ਜੀ ਕਿ Mirza ਸੌਂ ਗਿਆ ਸੀ ਤੇ ਉਹ ਜਿਹੜਾ ਜੰਡ ਆ ਜੇ ਤੁਸੀਂ ਸਰਚ ਕਰੋਗੇ ਤੇ ਪਿੰਡ ਤੋਂ ਤਕਰੀਬਨ ਦੋ ਕਿਲੋਮੀਟਰ ਬਾਹਰ ਆ, ਮਿਰਜ਼ੇ ਦੇ ਆਪਦੇ ਪਿੰਡ ਤੋਂ। ਬਾਕੀ ਕਈ ਕਈ ਗੀਤਕਾਰ ਤਾਂ ਬੜੇ ਸੁਲਝੇ ਆ, ਉਹਨਾਂ ਤੇ ਇੱਥੋਂ ਤੱਕ ਵੀ ਕਿਹਾ ਕਿ ਜਿਹਦੇ ਕੋਲੇ ਚੋਰੀ ਦੀ ਜ਼ਨਾਨੀ ਹੋਵੇ ਨਾ ਉਹਨੂੰ ਕਦੇ ਨੀਂਦ ਨਹੀਂ ਆਉਂਦੀ। ਸੋ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਕਿਉਂਕਿ ਇਕੱਲੀ ਔਰਤ ਦੇ ਉੱਤੇ ਇਲਜ਼ਾਮ ਲਗਾ ਦੇਣੇ ਇਹ ਬਿਲਕੁਲ ਸਰਾਸਰ ਗਲਤ ਹੈ, ਕਿਉਂਕਿ ਕਿਤੇ ਨਾ ਕਿਤੇ ਗਲਤੀ ਮਿਰਜ਼ੇ ਦੀ ਵੀ ਸੀ। ਸੋ ਇਹ ਵੀਡੀਓ ਜੇ ਤੁਹਾਨੂੰ ਚੰਗੀ ਲੱਗੀ ਹੈ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਬਹੁਤ ਜਲਦ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।